ਸਤਿ ਸ਼੍ਰੀ ਅਕਾਲ ਦੋਸਤੋ, Book Talk with Raman channel ਤੇ ਤੁਹਾਡਾ ਸਵਾਗਤ ਹੈ। ਆਓ ਅੱਜ ਨਾਵਲ ਚਾਲੀ ਦਿਨ ਦਾ ਭਾਗ ਪੰਜਵਾਂ ਸ਼ੁਰੂ ਕਰੀਏ। ਇਹ ਕੋਈ ਆਮ ਨਾਵਲ ਨਹੀਂ, ਇਹ ਹੈ ਚਾਲੀ ਦਿਨਾਂ ਦੀ ਉਹ ਯਾਤਰਾ ਜੋ ਤੁਹਾਡੇ ਦਿਲ ਨੂੰ ਛੂਹੇਗੀ, ਤੁਹਾਡੀ ਸੋਚ ਬਦਲੇਗੀ। ਇਸ ਨਾਵਲ ਵਿੱਚ ਹਰ ਦਿਨ ਇੱਕ ਨਵੀਂ ਸਿੱਖਿਆ, ਇੱਕ ਨਵੀਂ ਚਿੰਗਾਰੀ ਲੈ ਕੇ ਆਉਂਦਾ ਹੈ, ਜਿਸ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਨਵੇਂ ਨਜ਼ਰੀਏ ਤੋਂ ਦੇਖਣ ਲੱਗ ਜਾਂਦੇ। ਕੇਸਰ ਦਾ ਰਾਹ ਤੁਹਾਡੇ ਅੰਦਰ ਦੀ ਰੋਸ਼ਨੀ ਜਗਾ ਸਕਦਾ ਹੈ। ਦਿਨ ਇੱਕੀ, ਪਿਆਰ ਦੀ ਪਰਿਭਾਸ਼ਾ। ਸਿਰਲੇਖ: ਪਿਆਰ ਦੇਣਾ ਹੈ, ਲੈਣਾ ਨਹੀਂ। ਸਵੇਰ ਦੀ ਹਲਕੀ ਧੁੱਪ ਵਿੱਚ ਫਕੀਰ ਬੂਟੇ ਨੂੰ ਪਾਣੀ ਦੇ ਰਿਹਾ ਸੀ। ਪੱਤਿਆਂ ਤੋਂ ਬੂੰਦਾਂ ਹੇਠਾਂ ਡਿੱਗ ਰਹੀਆਂ ਸਨ। ਕੇਸਰ ਨੇ ਸੋਚਿਆ, ਇਹ ਤਾਂ ਰੋਜ਼ ਕਰਦਾ ਏ, ਕੋਈ ਨਹੀਂ ਵੇਖਦਾ, ਫਿਰ ਵੀ ਕਰਦਾ ਹੈ। ਕੇਸਰ: ਤੂੰ ਇਹ ਬੂਟਾ ਕਿਉਂ ਸਿੰਜਦਾ ਏਂ? ਤੇ ਇਹ ਤੈਨੂੰ ਕੀ ਦੇਵੇਗਾ? ਫਕੀਰ ਮੁਸਕਰਾ ਕੇ: ਜੋ ਪਿਆਰ ਸੌਦੇਬਾਜ਼ੀ ਬਣ ਜਾਏ, ਉਹ ਪਿਆਰ ਨਹੀਂ, ਲੈਣ ਦੇਣ ਦਾ ਕਾਰੋਬਾਰ ਹੈ। ਕੇਸਰ: ਪਰ ਲੋਕ ਤਾਂ ਆਖਦੇ ਹਨ ਪਿਆਰ ਵੀ ਲੈਣਾ ਚਾਹੁੰਦਾ ਹੈ। ਫਕੀਰ: ਪਿਆਰ ਚਾਹੁੰਦਾ ਨਹੀਂ, ਪਿਆਰ ਬਸ ਵਹਿੰਦਾ ਹੈ, ਜਿਵੇਂ ਨਦੀ ਆਪਣਾ ਪਾਣੀ ਦਿੰਦੀ ਹੈ ਪਰ ਕਿਸੇ ਤੱਟ ਤੋਂ ਉਮੀਦ ਨਹੀਂ ਰੱਖਦੀ। ਕੇਸਰ ਸੰਵੇਦਨਾ ਨਾਲ: ਤਾਂ ਫਿਰ ਅਸਲ ਪਿਆਰ ਕੀ ਹੈ? ਫਕੀਰ: ਜਦ ਤੂੰ ਦਿੰਦਾ ਹੈ, ਬਿਨਾਂ ਓਹਲੇ, ਬਿਨਾਂ ਉਮੀਦ। ਜਦ ਦਿਲ ਭਰ ਆਉਂਦਾ ਹੈ ਤੇ ਹੱਥ ਆਪ ਹੀ ਅੱਗੇ ਵੱਧ ਜਾਂਦੇ ਹਨ। ਉਹ ਦਿਨ ਕੇਸਰ ਨੇ ਇੱਕ ਅਜੀਬ ਕੰਮ ਕੀਤਾ। ਰਸਤੇ ਵਿੱਚ ਮਿਲੇ ਇੱਕ ਥੱਕੇ ਹੋਏ ਅਜਨਬੀ ਨੂੰ ਆਪਣੀ ਚਾਦਰ ਦੇ ਦਿੱਤੀ। ਨਾ ਕੋਈ ਪਛਾਣ, ਨਾ ਕੋਈ ਆਰਥਿਕ ਲਾਭ। ਪਰ ਦਿਲ ਵਿੱਚ ਇੱਕ ਅਪਣੱਤ ਮਹਿਸੂਸ ਹੋਈ। ਇਹ ਸੀ ਪਿਆਰ, ਜੋ ਨਾ ਪਿਆਸ ਸੀ, ਨਾ ਉਮੀਦ, ਨਾ ਕੋਈ ਲੋਭ। ਦਿਨ ਬਾਈ, ਈਰਖਾ ਤੋਂ ਆਜ਼ਾਦੀ। ਸਿਰਲੇਖ: ਹਰ ਫੁੱਲ ਦੀ ਖਿੜਨ ਦੀ ਘੜੀ ਵੱਖਰੀ ਹੁੰਦੀ ਹੈ। ਕੇਸਰ ਅੱਜ ਪਿੰਡ ਦੇ ਮੇਲੇ ਵਿੱਚ ਗਿਆ। ਉੱਥੇ ਉਸਨੇ ਆਪਣੇ ਪੁਰਾਣੇ ਦੋਸਤ ਰਣਜੀਤ ਨੂੰ ਦੇਖਿਆ, ਜੋ ਹੁਣ ਵਧੀਆ ਕੱਪੜੇ ਪਾਏ ਹੋਏ ਲੋਕਾਂ ਨਾਲ ਸ਼ਾਨ ਨਾਲ ਗੱਲ ਕਰ ਰਿਹਾ ਸੀ। ਕੇਸਰ ਦੇ ਮਨ ਵਿੱਚ ਇੱਕ ਠੰਡੀ ਲਹਿਰ ਚੱਲੀ। ਮੈਂ ਤਾਂ ਅਜੇ ਵੀ ਰਾਹ ਤੇ ਹੀ ਹਾਂ, ਮੈਨੂੰ ਮੰਜ਼ਿਲ ਕਦੋਂ ਮਿਲੂ? ਉਹ ਚੁੱਪਚਾਪ ਵਾਪਸ ਮੁੜ ਗਿਆ, ਜਾ ਕੇ ਇੱਕ ਪੁਰਾਣੇ ਰੁੱਖ ਹੇਠ ਬੈਠ ਗਿਆ। ਫਕੀਰ: ਮਨ ਵਿੱਚ ਕੀ ਚੱਲ ਰਿਹਾ ਹੈ ਤੇਰੇ? ਕੇਸਰ ਸੰਕੋਚ ਨਾਲ: ਮੈਨੂੰ ਈਰਖਾ ਹੋਈ। ਰਣਜੀਤ ਵੱਧ ਚਮਕ ਰਿਹਾ ਸੀ, ਪੂਰੀ ਸ਼ਾਨ ਨਾਲ ਗੱਲ ਕਰ ਰਿਹਾ ਸੀ। ਲੋਕ ਉਸ ਨੂੰ ਬੜੇ ਧਿਆਨ ਨਾਲ ਸੁਣ ਰਹੇ ਸਨ ਤੇ ਉਸ ਦੀ ਇੱਜ਼ਤ ਕਰ ਰਹੇ ਸਨ। ਫਕੀਰ: ਹੌਲੀ ਹੱਸ ਕੇ, "ਕੀ ਤੂੰ ਕਿਸੇ ਅੰਬ ਦੇ ਦਰੱਖਤ ਨੂੰ ਕਹਿੰਦਾ ਹੈਂ, ਤੂੰ ਅੱਜ ਫਲ ਕਿਉਂ ਨਹੀਂ ਦਿੱਤਾ?" ਕੇਸਰ ਹੌਲੀ ਜਿਹੀ ਬੋਲਿਆ, "ਨਹੀਂ, ਅੰਬ ਤਾਂ ਆਪਣੇ ਸਮੇਂ 'ਤੇ ਹੀ ਫਲ ਦਿੰਦਾ ਹੈ।" ਫਕੀਰ: "ਤਾਂ ਤੈਨੂੰ ਆਪਣੀ ਜ਼ਿੰਦਗੀ ਨਾਲ ਈਰਖਾ ਕਿਉਂ? ਤੂੰ ਫੁੱਲ ਵਾਂਗ ਖਿੜੇਂਗਾ, ਪਰ ਰੁੱਤ ਤੇਰੀ ਆਪਣੀ ਹੈ, ਉਹ ਆਪਣੇ ਸਮੇਂ 'ਤੇ ਹੀ ਆਏਗੀ।" ਕੇਸਰ ਨੇ ਆਪਣੇ ਚਿਹਰੇ 'ਤੇ ਹਲਕੀ ਮੁਸਕਾਨ ਲਿਆਂਦੀ। ਉਸ ਦੇ ਅੰਦਰ ਆਵਾਜ਼ ਆਈ, "ਮੇਰਾ ਕਿਸੇ ਹੋਰ ਨਾਲ ਮੁਕਾਬਲਾ ਨਹੀਂ, ਮੈਂ ਸਿਰਫ਼ ਆਪਣੀ ਮੰਜ਼ਿਲ ਵੱਲ ਵਧ ਰਿਹਾਂ।" ਦਿਨ ਤੇਈ – ਨਿਮਰਤਾ। ਸਿਰਲੇਖ: ਬਿਨਾਂ ਨਾਂ ਦੇ ਸੇਵਾ। ਸਵੇਰੇ-ਸਵੇਰੇ ਫਕੀਰ ਕੇਸਰ ਨੂੰ ਕਿਸੇ ਖੇਤ ਵੱਲ ਲੈ ਗਿਆ। ਉੱਥੇ ਇੱਕ ਬੁੱਢੀ ਮਾਤਾ ਖੁਦ ਮਿੱਟੀ ਪੁੱਟ ਰਹੀ ਸੀ। ਫਕੀਰ ਨੇ ਕਹੀ ਚੁੱਕੀ ਤੇ ਕੰਮ ਵਿੱਚ ਲੱਗ ਗਿਆ। ਨਾ ਕੋਈ ਨਾਂ ਪੁੱਛਿਆ, ਨਾ ਗੱਲ ਕੀਤੀ। ਕੇਸਰ ਵੀ ਬਿਨਾਂ ਸਵਾਲ ਪਿੱਛੇ ਲੱਗ ਗਿਆ। ਘੰਟੇ ਬੀਤ ਗਏ, ਦੋਵਾਂ ਦਾ ਪਸੀਨਾ ਵਹਿ ਰਿਹਾ ਸੀ, ਉਹ ਥੱਕ ਚੁੱਕੇ ਸਨ। ਸ਼ਾਮ ਨੂੰ ਜਦ ਮਕਸਦ ਪੂਰਾ ਹੋਇਆ, ਉਹ ਚੁੱਪਚਾਪ ਉੱਥੋਂ ਚਲੇ ਆਏ। ਕੇਸਰ ਚੁੱਪੀ ਭੰਗ ਕਰਦਿਆਂ, "ਅਸੀਂ ਉਸਦੇ ਲਈ ਕਿੰਨਾ ਕੁਝ ਕੀਤਾ, ਸਾਰਾ ਦਿਨ ਕੰਮ ਕੀਤਾ। ਮੈਂ ਸੋਚਿਆ ਸੀ ਕਿ ਉਹ ਧੰਨਵਾਦ ਕਰੇਗੀ।" ਫਕੀਰ ਮੁਸਕਰਾ ਕੇ, "ਸੇਵਾ ਜੇ ਸਤਿਕਾਰ ਤੇ ਧੰਨਵਾਦ ਦੀ ਉਡੀਕ ਕਰੇ ਤਾਂ ਉਹ ਸੇਵਾ ਨਹੀਂ, ਸੌਦਾ ਬਣ ਜਾਂਦੀ ਹੈ, ਵਪਾਰ ਬਣ ਜਾਂਦੀ ਹੈ।" ਕੇਸਰ: "ਮੈਂ ਬਾਹਰੋਂ ਝੁਕਿਆ ਸੀ, ਪਰ ਅੰਦਰੋਂ ਮਾਣ ਭਰਿਆ ਹੋਇਆ ਸੀ।" ਫਕੀਰ: ਨਿਮਰਤਾ ਸਿਰਫ਼ ਝੁਕਣਾ ਨਹੀਂ ਹੁੰਦਾ, ਮਨ ਨੂੰ ਮਿੱਟੀ ਬਣਾ ਲਓ। ਜਿਵੇਂ ਮਿੱਟੀ ਸੀਂ ਨਹੀਂ ਕਰਦੀ ਜਦੋਂ ਕੋਈ ਉਸਦੇ ਉੱਪਰ ਦੀ ਲੰਘਦਾ ਹੈ। ਉਸ ਰਾਤ ਕੇਸਰ ਨੇ ਆਪਣਾ ਨਾਮ ਕਾਗਜ਼ 'ਤੇ ਲਿਖਿਆ, ਫਿਰ ਉਸਨੂੰ ਮੋਮਬੱਤੀ ਦੀ ਰੋਸ਼ਨੀ ਨਾਲ ਸਾੜ ਦਿੱਤਾ। ਉਹ ਵੇਖਦਾ ਰਿਹਾ, ਨਾਮ ਸੜ ਗਿਆ, ਪਰ ਉਸਦੇ ਅੰਦਰ ਕੁਝ ਨਵਾਂ ਜਨਮ ਲੈ ਚੁੱਕਾ ਸੀ। ਉਹ ਸੀ ਨਿਮਰਤਾ। ਦਿਨ ਚੌਵੀ – ਅਸਲ ਖੁਸ਼ੀ। ਸਿਰਲੇਖ: ਖੁਸ਼ੀ, ਜਿੱਥੇ ਨਾ ਕੋਈ ਮਕਸਦ, ਨਾ ਕੋਈ ਲਾਭ। ਦੁਪਹਿਰ ਦਾ ਸਮਾਂ ਸੀ। ਫਕੀਰ ਕੇਸਰ ਨੂੰ ਪਿੰਡ ਦੇ ਇੱਕ ਮੈਦਾਨ ਵਿੱਚ ਲੈ ਗਿਆ। ਉੱਥੇ ਕੁਝ ਬੱਚੇ ਨੰਗੇ ਪੈਰੀਂ ਮਿੱਟੀ ਵਿੱਚ ਖੇਡ ਰਹੇ ਸਨ। ਉਹ ਮੈਦਾਨ ਵਿੱਚ ਰੇਤ ਦੇ ਘਰ ਤੇ ਮਿੱਟੀ ਦੇ ਭਾਂਡੇ ਬਣਾ ਰਹੇ ਸਨ। ਫਕੀਰ ਬੱਚਿਆਂ ਕੋਲ ਗਿਆ ਤੇ ਉਹਨਾਂ ਨਾਲ ਮਿੱਟੀ ਵਿੱਚ ਖੇਡਣ ਲੱਗ ਗਿਆ। ਕੇਸਰ ਹੈਰਾਨ ਹੋਇਆ, ਪਰ ਫਿਰ ਉਸਨੇ ਵੀ ਖੁਦ ਨੂੰ ਬੱਚਿਆਂ ਵਿੱਚ ਖੁੱਲ੍ਹਾ ਛੱਡ ਦਿੱਤਾ। ਉਹ ਦੋਵੇਂ ਖੇਡਦੇ ਰਹੇ। ਕੇਸਰ ਖੇਡਦੇ ਹੋਏ ਹੱਸ ਕੇ ਬੋਲਿਆ, "ਮੈਂ ਨਹੀਂ ਜਾਣਦਾ ਸੀ, ਇਸ ਤਰ੍ਹਾਂ ਦੀ ਵੀ ਖੁਸ਼ੀ ਹੁੰਦੀ ਹੈ।" ਫਕੀਰ ਬੋਲਿਆ, "ਜਦ ਤੂੰ ਖੁਸ਼ ਹੋਣ ਲਈ ਕੋਈ ਕਾਰਨ ਨਹੀਂ ਲੱਭਦਾ, ਪਰ ਖੁਸ਼ ਹੋ ਜਾਂਦਾ, ਤਾਂ ਸਮਝੀਂ ਇਹ ਅਸਲ ਖੁਸ਼ੀ ਹੈ।" ਕੇਸਰ ਬੋਲਿਆ, "ਪਰ ਇਹ ਤਾਂ ਬਾਲ ਸਹਿਜਤਾ ਹੈ।" ਫਕੀਰ ਕਹਿੰਦਾ, "ਜੀਵਨ ਦੀ ਸਭ ਤੋਂ ਵੱਡੀ ਕਲਾ ਦੁਬਾਰਾ ਬੱਚਾ ਬਣ ਜਾਣਾ ਹੈ। ਮਸਲਾ ਇਹ ਨਹੀਂ ਕਿ ਅਸੀਂ ਬਚਪਨ ਪਿੱਛੇ ਛੱਡ ਆਏ ਹਾਂ, ਮਸਲਾ ਇਹ ਕਿ ਅਸੀਂ ਬਚਪਨ ਭੁੱਲ ਚੁੱਕੇ ਹਾਂ।" ਉਸ ਰਾਤ ਕੇਸਰ ਨੇ ਕੱਪੜਿਆਂ ਦੀ ਚਿੰਤਾ ਨਹੀਂ ਕੀਤੀ, ਨਾ ਸੋਚਾਂ ਦੀ। ਉਹ ਮਿੱਟੀ ਨਾਲ ਲਿੱਬੜੇ ਕੱਪੜੇ ਚੁੱਪ ਕਰਕੇ ਤੱਕ ਰਿਹਾ ਸੀ, ਆਪਣੇ ਆਪ ਨੂੰ ਆਖ ਰਿਹਾ ਸੀ, ਇਹੀ ਸੀ ਅਸਲ ਖੁਸ਼ੀ, ਜਿਸ ਦੀ ਗੂੰਜ ਮਨ ਦੀ ਡੂੰਘਾਈ ਤੱਕ ਜਾ ਪਹੁੰਚੀ ਹੈ। ਦਿਨ ਪੰਜੀ, ਸਰੀਰ ਦਾ ਆਦਰ। ਸਿਰਲੇਖ: ਜੋ ਤੈਨੂੰ ਜੀਵਨ ਦੇ ਰਿਹਾ ਹੈ, ਉਸ ਨੂੰ ਤੂੰ ਨਜ਼ਰਅੰਦਾਜ਼ ਕਰ ਰਿਹਾ ਹੈ। ਫਕੀਰ ਸਵੇਰੇ-ਸਵੇਰੇ ਕੇਸਰ ਨੂੰ ਚੁੱਪਚਾਪ ਲੈ ਗਿਆ ਇੱਕ ਨਦੀ ਦੇ ਕੰਢੇ। ਕੇਸਰ ਹੌਲੀ-ਹੌਲੀ ਤੁਰ ਰਿਹਾ ਸੀ, ਪੈਰ ਥੱਕੇ ਹੋਏ ਸਨ। ਫਕੀਰ ਬੋਲਿਆ, "ਸਰੀਰ ਕਿਵੇਂ ਲੱਗ ਰਿਹਾ ਹੈ?" ਕੇਸਰ ਸਾਹ ਲੈ ਕੇ ਬੋਲਿਆ, "ਝੁਰਿਆ ਹੋਇਆ, ਕੁਝ ਥੱਕਿਆ-ਥੱਕਿਆ ਲੱਗ ਰਿਹਾ ਹੈ।" ਫਕੀਰ ਥੱਲੇ ਬੈਠ ਕੇ ਉਸ ਦੇ ਪੈਰ ਚੁੱਕਦਾ ਹੈ, ਹੌਲੀ-ਹੌਲੀ ਮਾਲਿਸ਼ ਕਰਨ ਲੱਗਦਾ ਹੈ। ਕੇਸਰ ਨੂੰ ਅਜੀਬ ਤੇ ਬੇਚੈਨੀ ਮਹਿਸੂਸ ਹੋਈ। "ਤੁਸੀਂ ਇਹ ਕੀ ਕਰ ਰਹੇ ਹੋ?" ਉਸਨੇ ਪੈਰ ਪਿੱਛੇ ਹਟਾ ਲਏ। ਫਕੀਰ: "ਜੇ ਤੂੰ ਆਪਣੇ ਪੈਰਾਂ ਦੀ ਇੱਜ਼ਤ ਨਹੀਂ ਕਰੇਗਾ, ਤਾਂ ਰਾਹ 'ਤੇ ਨਹੀਂ ਚੱਲ ਸਕੇਂਗਾ। ਫਿਰ ਮੰਜ਼ਿਲ ਕਿਵੇਂ ਤੈਅ ਕਰੇਂਗਾ? ਸਰੀਰ ਤੇਰੀ ਆਤਮਾ ਦਾ ਮੰਦਰ ਹੈ, ਪਰ ਤੂੰ ਉਸਨੂੰ ਗੰਧਲਾ ਛੱਡ ਰਿਹਾ।" ਕੇਸਰ ਸੰਵੇਦਨਾ ਨਾਲ ਬੋਲਿਆ, "ਮੈਂ ਸਦਾ ਸੋਚਦਾ ਸੀ ਸਰੀਰ ਤੋਂ ਉੱਪਰ ਚੱਲਣਾ ਆਤਮਿਕਤਾ ਹੈ।" ਫਕੀਰ ਬੋਲਿਆ, "ਉੱਡਣ ਤੋਂ ਪਹਿਲਾਂ ਜ਼ਮੀਨ ਨਾਲ ਪਿਆਰ ਕਰ। ਜ਼ਮੀਨ ਜਿਹੜੀ ਤੈਨੂੰ ਜੀਵਨ ਦੇ ਰਹੀ, ਉਸਨੂੰ ਤੂੰ ਨਜ਼ਰਅੰਦਾਜ਼ ਕਰ ਰਿਹਾ ਹੈਂ।" ਕੇਸਰ ਨੇ ਰਾਤ ਨੂੰ ਆਪਣੀਆਂ ਹਥੇਲੀਆਂ ਤੇ ਪੈਰਾਂ ਨੂੰ ਹੌਲੇ-ਹੌਲੇ ਧੋਤਾ, ਨਾਰੀਅਲ ਦਾ ਤੇਲ ਲਾਇਆ ਅਤੇ ਆਪਣੇ ਸਰੀਰ ਤੋਂ ਮੁਆਫ਼ੀ ਮੰਗੀ। "ਮੈਨੂੰ ਅਕਲ ਆ ਗਈ, ਤੂੰ ਵੀ ਪਿਆਰ ਦੇ ਯੋਗ ਹੈਂ," ਉਹ ਆਪਣੇ ਸਰੀਰ ਨੂੰ ਕਹਿ ਰਿਹਾ ਸੀ। ਇਹ ਸੀ ਅੱਜ ਦਾ ਸਫ਼ਰ। ਜੇ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ, ਕਮੈਂਟ ਵਿੱਚ ਲਿਖੋ, "ਮੈਂ ਵੀ ਇਸ ਯਾਤਰਾ 'ਤੇ ਹਾਂ।" ਨੈਕਸਟ ਪਾਰਟ ਦੇਖਣਾ ਨਾ ਭੁੱਲਿਓ, ਕਿਉਂਕਿ ਉਹ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਇਸੇ ਤਰ੍ਹਾਂ ਦੀਆਂ ਰੂਹਾਨੀ ਕਹਾਣੀਆਂ ਤੇ ਨਾਵਲਾਂ ਲਈ Book Talk with Raman channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।